ਲੱਦਾਖ ਦੀ ਗੱਲ ਕਰਦੇ ਹਾਂ ਮਿੰਟੂ ਜੀ, ਉੱਥੇ ਕਹਿੰਦੇ ਕਿ ਚਾਰ ਪੰਜ ਮੌਤਾਂ ਵੀ ਹੋ ਗਈਆਂ ਨੇ, ਕਿਉਂਕਿ ਉੱਥੇ ਘਮਸਾਨ ਜਿਹੜਾ ਪਿਆ ਹੋਇਆ ਅਜੇ ਤੱਕ। ਪਰ ਭਾਜਪਾ ਕਾਂਗਰਸ 'ਤੇ ਦੋਸ਼ ਲਾ ਰਹੀ ਹੈ, ਕਹਿੰਦੇ ਕਿ ਨਹੀਂ ਬਾਈ, ਇਹ ਤੇ ਥੱਲੇ ਜਿਹੜੀ ਅੰਦਰਲੇ ਪਾਸੇ ਕਾਂਗਰਸ ਖੇਡ ਰਹੀ ਹੈ। ਉੱਥੇ ਕੀ ਮਾਹੌਲ ਹੈ? ਇਹ ਸਾਰੀ ਜਿਹੜੀ ਝਗੜਾ ਚੱਲ ਰਿਹਾ, ਇਹਦੀ ਜੜ੍ਹ ਕੀ ਆ?
ਲੱਦਾਖ ਵਾਲੀ
ਹਾਂਜੀ।
ਫਿਰ ਗੱਲ ਤੇ ਉੱਥੇ ਆ ਜਾਣੀ ਹੈ ਨਾ ਹੁਣ ਕਿ ਲੋਕ ਜੜ ਤੱਕ ਜਾਂਦੇ ਨਹੀਂ, ਜੜ ਤੱਕ ਵਿਚਾਰੇ ਜਾਣ ਵੀ ਕੀ, ਕਿਉਂਕਿ ਜੜ ਤੱਕ ਤੇ ਸਾਡਾ ਮੀਡੀਆ ਨਹੀਂ ਜਾਣ ਦਿੰਦਾ, ਜਾਣ ਹੀ ਨਹੀਂ ਦਿੰਦਾ ਜੀ।
ਹੂੰ। ਜਾਂਦਾ ਨਹੀਂ ਜੀ। ਹੂੰ।
ਅਸਲ ਦੇ ਵਿੱਚ ਗੱਲ ਪਤਾ ਕੀ ਹੈ ਜੀ ਕਿ ਲੱਦਾਖ ਦਾ ਜੇ ਤੁਸੀਂ ਨਕਸ਼ਾ ਦੇਖੋਗੇ ਨਾ, ਕੱਲ ਵੀ ਆਪਾਂ ਗੱਲ ਕਰ ਰਹੇ ਸੀਗੇ ਵੀ ਚਾਰ ਉਹਨਾਂ ਦੀਆਂ ਮੇਨ ਮੰਗਾਂ।
ਜੀ।
ਹੁਣ ਚਾਰ ਮੰਗਾਂ ਕਾਹਦੇ ਨਾਲ ਜੁੜੀਆਂ? ਉਹਦੇ ਵਿੱਚ ਇੱਕ ਤੁਸੀਂ ਗੱਲ ਕੀਤੀ ਕਿ ਲੇਹ ਤੇ ਕਾਰਗਿਲ, ਪੜ੍ਹੀਆਂ ਸੀ ਨਾ ਤੁਸੀਂ ਵੀ ਮੰਗਾਂ?
ਹੂੰ, ਕੱਲ੍ਹ ਪੜ੍ਹੀਆਂ ਸੀ ਬਿਲਕੁਲ।
ਲੇਹ ਤੇ ਕਾਰਗਿਲ ਵੱਖ-ਵੱਖ ਲੋਕ ਸਭਾ ਸੀਟਾਂ ਬਣਾਓ। ਕਿਉਂ ਬਣਾਓ?
ਜੀ।
ਕਿਤੇ ਹੈ ਜਾਣਕਾਰੀ ਮੀਡੀਆ 'ਚ ਛਪੀ ਹੈ? ਜਦੋਂ ਮਤਲਬ ਕਿ ਮੀਡੀਆ ਨੇ ਹੀ ਜਾਣਕਾਰੀ ਨਹੀਂ ਦੇਣੀ ਤਾਂ ਫਿਰ ਕੀ ਕੀਤਾ ਜਾ ਸਕਦਾ?
ਹੂੰ ਹੂੰ।
ਬੇਸਿਕਲੀ ਜਿਹੜਾ ਕਾਰਗਿਲ ਹੈ, ਕਾਰਗਿਲ ਬੱਬੂ ਮਾਨ ਦੇ ਇੱਕ ਗੀਤ 'ਚ ਵੀ ਆਉਂਦਾ, ਬਣ ਗਿਆ ਮਸਲਾ ਇਹ ਕਾਰਗਿਲ ਦਾ, ਕਾਰਗਿਲ ਵਾਰ, ਕਾਰਗਿਲ ਹਿਲਸ।
ਜੀ। ਹੂੰ।
ਕਾਰਗਿਲ ਐਕਚੁਅਲ ਦੇ ਵਿੱਚ ਜੰਮੂ ਕਸ਼ਮੀਰ ਦਾ ਜਦੋਂ ਪਾਰਟ ਸੀਗਾ ਨਾ, ਇਹ ਜਿਹੜਾ ਜ਼ਿਲ੍ਹਾ ਹੈ ਇਹਦੇ 'ਚ ਸ਼ੀਆ ਮੁਸਲਮਾਨ ਨੇ,
ਹੂੰ।
ਸੈਂਟੀਮੈਂਟ ਮੁਸਲਮਾਨਾਂ ਦੇ ਜੰਮੂ ਕਸ਼ਮੀਰ 'ਚ ਕਾਰਗਿਲ ਨੂੰ ਅਲੱਗ ਕੀਤਾ ਗਿਆ ਸੀ ਰਣਨੀਤਿਕ ਤੌਰ ਤੇ, ਠੀਕ ਹੈ ਸਰ।
ਜੀ। ਹੂੰ।
ਹੁਣ ਜਿਹੜਾ ਕਾਰਗਿਲ ਹੈ ਉਹ ਆ ਗਿਆ ਲੱਦਾਖ 'ਚ, ਯੂਟੀ 'ਚ, ਤੇ ਜਿਹੜੇ ਲੱਦਾਖ ਦੇ ਜ਼ਿਆਦਾਤਰ ਦੂਜੇ ਲੋਕ ਆ ਨਾਨ ਮੁਸਲਿਮ, ਉਹ ਹੈਗੇ ਬੋਧੀ।
ਹੂੰ।
ਉਹ ਕਹਿੰਦੇ ਆ ਕਿ ਇਹਨਾਂ ਨੂੰ ਅੱਡ ਦਿਓ ਪ੍ਰਤੀਨਿਧਤਾ ਤੇ ਸਾਡੀ ਅੱਡ ਕਰ ਦਿਓ। ਸੀਟ ਵਾਲਾ ਝਗੜਾ ਆ,
ਜੀ।
ਸੀਟ ਵਾਲਾ ਝਗੜਾ ਆ।
ਹੂੰ, ਕੱਲ੍ਹ ਜਾਣ ਤੱਕ।
ਪਹੁੰਚ ਗਏ ਨਾ ਹੁਣ, ਪਹੁੰਚ ਗਏ ਨਾ ਜੜ ਤੱਕ ਕਿ ਅਸਲ ਦੇ ਵਿੱਚ ਲੇਹ ਤੇ ਕਾਰਗਿਲ ਅੱਡ ਅੱਡ ਸੀਟਾਂ ਦਾ ਮਸਲਾ ਕੀ ਹੈ।
ਜੀ ਜੀ। ਹੂੰ।
ਦੂਜੀ ਤੇ ਆ ਜਾਓ, ਦੂਜੀ ਆ ਜਾਓ। ਇੱਕ ਤੁਸੀਂ ਕੱਲ ਹੋਰ ਗੱਲ ਪੜ੍ਹੀ ਸੀ ਜਾਂਦੇ ਜਾਂਦੇ, ਆਪਾਂ ਮੈਨੂੰ ਲੱਗਦਾ ਅਖੀਰ ਜੇ ਤੇ ਕੀਤਾ ਸੀਗਾ ਨਾ ਪ੍ਰੋਗਰਾਮ 'ਚ ਉਸ ਸਵਾਲ ਤੇ ਚਰਚਾ।
ਹੂੰ।
ਇੱਕ ਚੀਜ਼ ਹੋਰ ਦੇਖ ਲਓ, ਉਹ ਕਹਿੰਦੇ ਕਿ ਸਾਨੂੰ Sixth ਸ਼ਡਿਊਲ ਦੇ ਵਿੱਚ ਲੈ ਜਾਓ,
ਜੀ।
ਠੀਕ ਹੈ ਜੀ। ਹੁਣ ਇਹ ਕੀ ਆ, ਇਹਨੂੰ ਗੌਰ ਦੇ ਨਾਲ ਦੇਖੋ, ਅੱਜ ਤੱਕ ਪੂਰੇ ਇੰਡੀਆ ਚੋਂ ਸਿਰਫ ਚਾਰ ਰਾਜਾਂ ਨੂੰ ਇਹ ਅਧਿਕਾਰਤ ਤੌਰ ਤੇ ਦਰਜਾ ਮਿਲਿਆ।
ਜੀ।
ਇਹ ਦਰਜਾ ਇਉਂ ਮਿਲਦਾ ਜਨਾਬ ਕਿ ਅਸਲ ਦੇ ਵਿੱਚ ਕੁਝ ਜਿਹੜੇ ਟ੍ਰਾਈਬਸ ਇਲਾਕੇ ਆ, ਉਹਨਾਂ ਦੇ ਵਿੱਚ ਇੱਕ ਛੋਟੀ ਪੱਧਰ ਦੀਆਂ ਕੌਂਸਲਾਂ ਬਣਾ ਦਿੱਤੀਆਂ ਜਾਂਦੀਆਂ ਖੁਦ ਮੁਖਤਿਆਰ।
ਹੂੰ। ਜੀ।
ਹੁਣ ਇੱਕ ਛੋਟੀ ਜਿਹੀ ਗੱਲ ਸੁਣਿਓ, ਤੁਹਾਡੇ ਇੱਥੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਨਿਕਲਿਆ ਪੋਟਾਸ਼। ਮੰਨ ਲਓ ਇਹ ਜਿਹੜਾ ਕਬਰ ਵਾਲਾ ਏਰੀਆ, ਜੇ ਇਹਨੂੰ ਸਿਕਸਥ ਸ਼ਡਿਊਲ ਦੇ ਵਿੱਚ ਪਾਇਆ ਹੁੰਦਾ,
ਹੂੰ ਹੂੰ। ਜੀ।
ਛੇਵੀਂ ਅਨੁਸੂਚੀ ਦੇ ਵਿੱਚ,
ਹੂੰ।
ਤੇ ਮਲੋਟ ਏਰੀਆ ਜਿਹੜਾ ਇੱਕ ਮੰਨ ਲਓ ਟ੍ਰਾਈਬ ਦਾ ਹੁੰਦਾ, ਕਬੀਲੇ ਦਾ ਹੁੰਦਾ, ਛੇਵੀਂ ਅਨੁਸੂਚੀ 'ਚ ਪਾਇਆ ਹੁੰਦਾ, ਤਾਂ ਇੱਥੋਂ ਪੋਟਾਸ਼ ਕੱਢਣ ਵਾਸਤੇ ਪਹਿਲਾਂ ਮਲੋਟ ਦੀ ਪਰਮਿਸ਼ਨ ਲੈਣੀ ਪੈਂਦੀ, ਨਾ ਕਿ ਪੰਜਾਬ ਸਰਕਾਰ ਦੀ।
ਜੀ। ਹੂੰ। ਹੂੰ। ਦੇਖੋ ਕਿੱਡੀ ਵੱਡੀ ਗੱਲ ਹੈ, ਇੱਕ ਖੁਦ ਮੁਖਤਿਆਰੀ ਆ ਜਾਣੀ ਆਪਣੇ ਕੋਲ।
ਬਿਲਕੁਲ ਖੁਦ ਮੁਖਤਿਆਰੀ ਆ ਜਾਂਦੀ ਹੈ ਆਪਣੇ ਆਪ ਦੇ ਵਿੱਚ। ਇਹ ਨਾ ਮੇਰੇ ਖਿਆਲ ਦੇ ਨਾਲ ਇੱਕ ਤੇ ਸ਼ਾਇਦ ਮਿਜ਼ੋਰਮ ਕੋਲ ਆ, ਇੱਕ ਮੇਘਾਲਿਆ ਦੇ ਕੋਲ ਆ, ਇੱਕ ਜੇ ਮੈਂ ਨਹੀਂ ਭੁੱਲਦਾ ਤੇ ਸਿੱਕਮ, ਤੇ ਇੱਕ ਸ਼ਾਇਦ ਮਨੀਪੁਰ ਦੇ ਕੋਲ ਆ। ਠੀਕ ਹੈ ਜੀ।
ਜੀ।
ਬਹੁਤ ਸਾਰੇ ਰਾਜ ਲਾਈਨ 'ਚ ਲੱਗੇ ਹੋਏ ਨੇ, ਗੱਲ ਨੂੰ ਧਿਆਨ ਨਾਲ ਵਾਚ ਲਿਓ।
ਹੂੰ।
ਬਹੁਤ ਸਾਰੇ ਰਾਜ ਹੋਰ ਜਿੱਥੇ ਇਸ ਤਰ੍ਹਾਂ ਦੇ ਟ੍ਰਾਈਬ ਰਹਿੰਦੇ ਨੇ ਲੋਕ,
ਜੀ ਜੀ।
ਕਬੀਲੇ ਲੋਕ ਰਹਿੰਦੇ ਨੇ, ਕਬੀ ਆਪਾਂ ਪੜ੍ਹਿਆ ਨਾ ਪਹਿਲਾਂ ਐਸਟੀ ਸ਼ਡਿਊਲ ਟ੍ਰਾਈਬਸ, ਉਹ ਆਹੀ ਚੀਜ਼ਾਂ ਨੇ ਕਿ ਉਹ ਵੀ ਕਹਿੰਦੇ ਆ ਕਿ ਸਾਨੂੰ ਇਹ ਦਰਜਾ ਦੇ ਦਿਓ।
ਹੂੰ ਹੂੰ ਹਾਂਜੀ। ਹੂੰ।
ਹੁਣ ਪੰਗਾ ਇਹ ਆ ਕਿ ਜੇ ਦਿੰਦੇ ਨੇ ਦਰਜਾ ਤੇ ਫਸਦੇ ਆ, ਕਿਉਂਕਿ ਦੂਜੇ ਰਾਜ ਵੀ ਕਹਿਣਗੇ ਸਾਨੂੰ ਦਿਓ।
ਜੀ ਜੀ।
ਹੁਣ ਉਹ ਕਿਉਂ ਮੰਗ ਰਹੇ ਆ, ਇਹਦੀ ਵੀ ਜੜ ਤੱਕ ਜਾਓ।
ਹੂੰ।
ਤੁਸੀਂ ਕਦੇ ਗੌਰ ਨਾਲ ਦੇਖਿਆ ਲੱਦਾਖ? ਮੈਂ ਗਿਆ ਨਹੀਂ ਕਦੇ, ਜਾਣ ਦਾ ਸੁਪਨਾ ਜ਼ਰੂਰ ਹੈ। ਇੱਕ ਕੈਟਲੋਨੀਆ ਜਾਣਾ ਜ਼ਿੰਦਗੀ 'ਚ ਸੁਪਨਾ, ਇੱਕ ਲੱਦਾਖ ਜਾਣਾ, ਦੋ ਥਾਵਾਂ ਦੇ ਸੁਪਨੇ ਆ, ਕਦੇ ਪੂਰੇ ਹੋਏ ਤਾਂ ਜ਼ਰੂਰ ਦੱਸਾਂਗੇ ਤੁਹਾਨੂੰ ਕਿਉਂ ਆ।
ਹੂੰ। ਜੀ। ਹੂੰ ਹੂੰ। ਜੀ। ਹੂੰ।
ਇੱਕ ਕੈਟਲੋਨੀਆ ਜਾਣਾ ਹਰ ਹਾਲਤ 'ਚ, ਇੱਕ ਵਾਰ ਹੈ ਉੱਥੇ ਜਾਣਾ, ਉਹ ਜਿਹੜੇ ਮੁਲਕ ਵਿਆਹੀ ਵਿਆਹੀ ਹੋਈ ਨਹੀਂ, ਮਤਲਬ ਕਿ ਇੱਕ ਜਗ੍ਹਾ ਉਹ ਸਪੇਨ ਦੇ ਵਿੱਚ ਬਹੁਤ ਜ਼ਬਰਦਸਤ ਜਗ੍ਹਾ।
ਕਿਆ ਚਲੋ ਹਾਂ। ਹੂੰ। ਮੇਰੇ ਮਨ 'ਚ ਇੱਕ ਆ, ਚਲੋ ਮੈਂ ਉਹ ਦੱਸਦਾ ਵੀ ਨਹੀਂ, ਮੈਂ ਇੱਕ ਫਿਲਮ ਦੇਖੀ ਤੇ ਮੈਂ ਉਹ ਜਗ੍ਹਾ ਉਦੋਂ ਦੀ ਮੇਰੇ ਮਨ 'ਚ ਵਸੀ ਹੋਈ ਹੈ।
ਹਾਂਜੀ, ਨਹੀਂ ਨਹੀਂ ਤੁਸੀਂ, ਹਾਂਜੀ ਹਾਂਜੀ। ਅੱਛਾ, ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਲੱਦਾਖ ਦਾ ਏਰੀਆ ਹੈ, ਪਹਾੜੀ ਹੈ ਨਾ, ਫਲਾਂ ਢਮਕਾ, ਵਿੱਚੋਂ ਮਤਲਬ ਕਿ ਕੀ ਹੈ ਉਹ ਡੈਜ਼ਰਟ।
ਜੀ। ਜੀ।
ਡੈਜ਼ਰਟ ਆਪਾਂ ਕਿਹਨੂੰ ਕਹਿੰਦੇ ਆ? ਜਿੱਥੇ ਪੱਚੀ ਪਰਸੈਂਟ ਤੋਂ ਘੱਟ ਬਾਰਿਸ਼ ਪੈਂਦੀ ਹੈ। ਹੁਣ ਰਾਜਸਥਾਨ ਨੂੰ ਕੀ ਕਹਿੰਦੇ ਆਪਾਂ? ਵੀ ਆ ਗਿਆ ਡੈਜ਼ਰਟ ਏਰੀਆ, ਡੈਜ਼ਰਟ ਏਰੀਆ ਆ ਗਿਆ।
ਮਾਰੂਥਲਾ ਕਹਿ ਦਿੰਦੇ ਆਪਾਂ।
ਉਹ ਡੈਜ਼ਰਟ ਗਰਮ ਹੈ, ਇਹ ਖੁਸ਼ਕ ਤੇ ਠੰਡਾ ਹੈ।
ਜੀ।
ਠੀਕ ਹੈ ਜੀ, ਦੋਨਾਂ ਦਾ ਹੀ ਬੁਨਿਆਦੀ ਫਰਕ ਹੈ, ਪਰ ਧੁੱਪ ਇੱਥੇ ਵੀ ਜ਼ਬਰਦਸਤ ਪੈਂਦੀ।
ਹੂੰ ਹੂੰ।
ਇਹ ਪਤਾ ਕੀ ਕਰ ਰਹੇ ਨੇ? ਇਹ ਕਹਿੰਦੇ ਵੀ ਇੱਥੇ ਬਹੁਤ ਤਗੜੇ ਯਾਨੀ ਸੁਪਰ ਸੂਰਜੀ ਊਰਜਾ ਵਾਲੇ ਪਲਾਂਟ ਲਾ ਦਿਓ।
ਜੀ।
ਸੁਪਰ ਸੂਰਜੀ ਊਰਜਾ ਵਾਲੇ ਪਲਾਂਟ ਲਾ ਦਿਓ ਜਿਹਦੇ ਨਾਲ ਇੱਥੋਂ ਬਿਜਲੀ ਬਣਾਈ ਜਾਵੇ।
ਹੂੰ।
ਉਹ ਕਹਿੰਦੇ ਵੀ ਸਾਡਾ ਮੇਨ ਕੰਮ ਜਿਹੜਾ ਪਸ਼ੂ ਚਰਾਉਣ ਦਾ ਹੈ, ਤੁਸੀਂ ਸਾਡੀ ਰੋਜ਼ੀ ਰੋਟੀ ਮਾਰ ਰਹੇ ਹੋ।
ਹੂੰ।
ਉਹ ਇਸ ਕਰਕੇ ਕਹਿ ਰਹੇ ਆ।
ਜੀ ਜੀ।
ਫਿਰ ਜਿਵੇਂ ਮੈਂ ਕਿਹਾ ਨਾ ਕਿ ਜੇ ਛੇਵੀਂ ਅਨੁਸੂਚੀ 'ਚ ਪਾ ਦਿੱਤੇ ਜਾਣਗੇ, ਫਿਰ ਉੱਥੋਂ ਦਾ ਜੋ ਵੀ ਮਿਨਰਲ ਹੈ, ਉੱਥੋਂ ਦਾ ਜੋ ਵੀ ਕਹਿ ਲਓ ਕਿ ਸੰਸਾਧਨ ਹੈ, ਉਹਦੇ ਤੇ ਹੱਕ ਉਹਦਾ ਹੋ ਗਿਆ।
ਜੀ ਜੀ। ਹੂੰ।
ਇਹ ਉੱਥੇ ਮਰਦੇ ਨੇ, ਉੱਥੇ ਫਸਦੇ ਨੇ ਜਨਾਬ। ਤੋ ਇਸ ਕਰਕੇ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇਦਾਂ ਇੱਕ ਝਗੜੇ ਦਾ ਸਬੱਬ ਬਣ ਗਿਆ। ਬਾਕੀ ਮੰਗਾਂ ਕੋਈ ਜ਼ਿਆਦਾ ਵੱਡੀਆਂ ਨਹੀਂ ਹੁੰਦੀਆਂ, ਜਿਵੇਂ ਮੰਨ ਲਓ ਰਾਜ ਦਾ ਦਰਜਾ ਹੈ ਜਾਂ ਨੌਕਰੀਆਂ ਜੀ, ਸਥਾਨਕ ਨੌਜਵਾਨਾਂ ਨੂੰ ਰੁਜ਼ਗਾਰ ਦਿਓ, ਬਈ ਉਹ ਕੋਈ ਵੱਡੀਆਂ ਗੱਲਾਂ ਨਹੀਂ ਹੁੰਦੀਆਂ।
ਜੀ।
ਸਰਕਾਰਾਂ ਅੱਗੇ ਇਹ ਚੀਜ਼ਾਂ ਨੀਤੀਗਤ ਫੈਸਲੇ ਦੇ ਵਿੱਚ ਉਹ ਜਿਹੜਾ ਉਹ ਸਿਕਸਥ ਸ਼ਡਿਊਲ ਵਾਲਾ ਦੇਣਗੇ, ਉਹ ਸੰਵਿਧਾਨਕ ਸੋਧ ਦਾ ਵਿਸ਼ਾ, ਜਿਵੇਂ ਉਹ ਸੰਵਿਧਾਨਕ ਸੋਧ ਲਿਆਉਣਗੇ ਦੂਜੇ ਸਟੇਟ ਰੌਲਾ ਪਾ ਲੈਣਗੇ।
ਦੂਜੇ, ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹ ਰੂਟਸ ਨੇ, ਜੜ੍ਹਾਂ ਨੇ ਸਮੱਸਿਆ ਦੀ।
ਹੂੰ।
ਤਾਂ ਜਿਹੜੇ Sonam Wangchuk ਆ, ਇਹ ਕੋਈ ਅੱਜ ਦੇ ਥੋੜੇ ਬੈਠੇ ਆ, ਇਹ ਬੈਠੇ ਸੀਗੇ ਲਾ ਲਓ ਤਿੰਨ ਚਾਰ ਸਾਲ ਤੋਂ ਰੌਲਾ ਪਾਉਂਦੇ ਸੀ, ਤੁਸੀਂ ਅਣਗੌਲੇ, ਤੁਸੀਂ ਉਹਨਾਂ ਨੂੰ ਇੱਕ ਦੋ ਜਿਹੜੀਆਂ ਚੀਜ਼ਾਂ ਸੀ ਉਹਦੇ ਤੇ ਰਾਜੀ ਕਰਦੇ ਕਿ ਦੇਖੋ ਜੀ ਇੱਥੇ ਰਾਜੀ ਕਰਦੇ ਆ ਤੁਹਾਨੂੰ, ਰੁਜ਼ਗਾਰ ਉਹਨਾਂ ਨੂੰ ਦਿੰਦੇ, ਕੋਈ ਰਾਜ ਦਾ ਦਰਜਾ ਦਿੱਤਾ ਜਾ ਸਕਦਾ।
ਜੀ। ਹਾਂ ਬਿਲਕੁਲ। ਹੂੰ।
ਉਹਦੇ ਵਿੱਚ ਵੀ ਇਹਨਾਂ ਦਾ ਕਹਿਣਾ ਹੈ ਕਿ ਜੇ ਅਸੀਂ ਰਾਜ ਦਾ ਦਰਜਾ ਦਿੰਨੇ ਆ ਤਾਂ ਫਿਰ ਜੋ ਸਾਡੀ ਮਿਲਟਰੀ ਰਣਨੀਤੀ ਹੈ ਨਾ, ਉਹਦੇ ਚ ਮਾਰ ਖਾਂਦੇ ਹਾਂ ਅਸੀਂ, ਕਿ ਇੱਕ ਸਥਾਨਕ ਸਰਕਾਰ ਦਾ ਪ੍ਰਬੰਧ ਤੇ ਦੂਸਰਾ ਸੈਂਟਰ ਦਾ ਪ੍ਰਬੰਧ, ਕਿਉਂਕਿ ਇੱਕ ਪਾਸੇ ਚਾਈਨਾ ਹੈ, ਇੱਕ ਪਾਸੇ ਪਾਕਿਸਤਾਨ ਹੈ, ਵੀ ਸਾਡੇ ਲਈ ਇਹ ਰਣਨੀਤਿਕ ਤੌਰ ਤੇ ਬਹੁਤ ਅਹਿਮ ਹੈ।
ਹੂੰ। ਜੀ। ਹੂੰ ਹੂੰ।
ਤਾਂ ਇਸ ਕਰਕੇ ਇਹ ਝਗੜਾ ਹੈ, ਇਹ ਝਗੜੇ ਦੀਆਂ ਜੜ੍ਹਾਂ ਨੇ। ਉੱਥੇ ਬੈਠੇ ਸੀ ਨੇ ਭੁੱਖ ਹੜਤਾਲ ਤੇ, ਹੁਣ ਭੁੱਖ ਹੜਤਾਲ ਤੇ ਬੈਠੇ ਸਨ, ਭੁੱਖ ਹੜਤਾਲ ਤੇ ਦੋ ਬੰਦੇ ਢਿੱਲੇ ਹੋ ਗਏ, ਫਿਰ ਉਹ ਕੁਝ ਯੂਥ ਜਿਹੜਾ ਸੀਗਾ ਉਹ ਗੁੱਸੇ 'ਚ ਆ ਗਿਆ, ਅਗਰੈਸਿਵ, ਫਿਰ ਉਹਨਾਂ ਨੇ ਇਹਨਾਂ ਦਾ ਦਫ਼ਤਰ ਜਲਾਇਆ, ਫਿਰ ਉੱਥੇ ਭੰਨ ਤੋੜ ਹੋਈ, ਫਿਰ ਤੁਹਾਨੂੰ ਪਤਾ ਚਾਰ ਪੰਜ ਬੰਦੇ ਮਰੇ ਨੇ ਤੇ ਮੇਰੇ ਖਿਆਲ ਦੇ ਨਾਲ ਕੋਈ ਰਿਪੋਰਟ ਕਹਿ ਰਹੀ ਹੈ ਚਾਲੀ ਜ਼ਖਮੀ ਹੈ, ਕੋਈ ਕਹਿ ਰਿਹਾ ਸੱਤਰ ਜ਼ਖਮੀ ਹੈ, ਪਤਾ ਨਹੀਂ ਐਗਜ਼ੈਕਟ ਗਿਣਤੀ ਕੀ ਹੋਏਗੀ।
ਜੀ, ਇੱਥੋਂ ਪਤਾ ਲੱਗਦਾ ਕਿ ਕਿੱਥੋਂ ਨਿਕਲੀ ਗੱਲ। ਹੂੰ।
ਉਸ ਤੋਂ ਬਾਅਦ ਇਹ ਹਿੰਸਾ ਵਧੀ ਹੈ ਜੀ। ਹੋਰ ਕੋਈ ਸਵਾਲ ਤੁਹਾਡਾ ਆਇਆ ਨਾ ਜ਼ੈਨ ਜ਼ੀ ਆ ਜਿਵੇਂ ਆਉਂਦੇ ਹੁੰਦੇ ਆ, ਮੈਂ ਉਹਦੇ ਤੇ ਵੀ ਗੱਲ ਕਰ ਲਵਾਂਗਾ।
ਜੀ। ਹੂੰ ਹੂੰ।
ਜੇ ਕੋਈ ਸਵਾਲ ਆਇਆ ਕਿ ਜ਼ੈਨ ਜ਼ੀ ਹੈ ਕੀ ਫਲਾਂ ਢਮਕਾ, ਉਹ ਵੀ ਤੁਹਾਨੂੰ ਦੱਸ ਦਿਆਂਗਾ।
ਹੂੰ ਹੂੰ ਹੂੰ। ਜੀ ਜੀ ਮਿੰਟੂ ਜੀ, ਖੈਰ ਪਹਿਲਾਂ ਤੇ ਸਾਰੇ ਦੋਸਤਾਂ ਦਾ ਆਪਾਂ ਸ਼ੁਕਰੀਆ ਕਰੀਏ ਜੀ। ਬਹੁਤ ਸਾਰੇ ਦੋਸਤ ਦੱਸ ਰਹੇ ਨੇ ਕਿ ਜਿਹੜੇ ਸ਼ੁਰੂ ਤੋਂ ਤੁਹਾਡੇ ਨਾਲ ਜੁੜੇ ਹੋਏ ਨੇ, ਤੇ ਦੇਖੋ ਪੱਕੇ ਦੋਸਤ ਜਿਵੇਂ ਕਹਿੰਦੇ ਪੱਕੇ ਆੜੀ ਜਿਹੜੇ ਹੈਗੇ ਨੇ, ਉਹਨਾਂ ਤੇ ਮਾਣ ਹੈ।
ਹੂੰ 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 ਹਾਂਜੀ,
ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ। ਤੇ ਜ਼ੈਨ ਜੀ ਦਾ ਵੀ ਮਿੰਟੂ ਜੀ ਮਾੜਾ ਜਿਹਾ ਦੱਸ ਹੀ ਦਿਓ ਫਿਰ ਹੁਣ ਜ਼ੈਨ ਜੀ ਕੀ ਹੈ। ਅਕਸਰ ਇਸ ਤੇ ਗੱਲਬਾਤ ਹੁੰਦੀ, ਮੈਂ ਇੱਕ ਦਿਨ ਪੜ੍ਹਿਆ ਵੀ ਸੀ, ਇਹ ਕੈਟਾਗਰੀ ਵਾਈਜ਼ ਉਮਰ ਵਾਈਜ਼ ਸ਼ਾਇਦ ਹੁੰਦਾ, ਬਾਕੀ ਥੋੜ੍ਹਾ ਡਿਟੇਲ ਤੁਸੀਂ ਦੱਸਿਓ।
ਦੇਖੋ, ਜਿਹੜਾ ਜੈਨ ਜ਼ੀ, ਮਤਲਬ ਕਿ ਜਿਹੜੇ ਇਸ ਵੇਲੇ ਅਠਾਰਾਂ ਤੋਂ ਅਠਾਈ ਦੇ ਦਰਮਿਆਨ, ਉਹਨਾਂ ਨੂੰ ਜੈਨ ਜ਼ੀ ਬੋਲਦੇ ਆ, ਠੀਕ ਹੈ ਨਾ ਜੀ?
ਜੀ। ਹੂੰ।
ਜੈਨ ਜ਼ੀ ਉਹ ਹੁਣ ਨੇਪਾਲ ਦੇ ਵਿੱਚ ਇਸ ਤਰ੍ਹਾਂ ਹੋਇਆ, ਇੰਡੀਆ ਦੇ ਵਿੱਚ ਉਹ ਗਿਣਤੀ ਤਾਂ ਬਹੁਤ ਹੈ ਨਾ, ਜਿਵੇਂ ਲਾ ਲਓ ਕਿ ਜਿਨ੍ਹਾਂ ਦਾ ਜਨਮ ਉੱਨੀ ਸੌ ਸਤਾਨਵੇਂ ਚ ਹੋਇਆ, ਹੁਣ ਤੱਕ ਉਹ ਕੀ ਹੋ ਗਏ?
ਹੂੰ।
ਜੈਨ ਜ਼ੀ, ਅਠਾਰਾਂ ਤੋਂ ਅਠਾਈ ਦੇ ਦਰਮਿਆਨ ਦੇ ਹੈ।
ਹੂੰ।
ਇੱਥੇ ਵੀ ਯੂਥ ਜੈਨ ਜ਼ੀ ਵਾਲਾ, ਪਰ ਉਹ ਨੇਪਾਲ ਵਾਲਾ ਮਸਲਾ ਨਹੀਂ।
ਜੀ।
ਮੈਂ ਜਿਵੇਂ ਤੁਹਾਨੂੰ ਕਿਹਾ ਨਾ, ਇੱਥੇ ਇਕੱਲਾ ਰੁਜ਼ਗਾਰ ਦਾ ਮੁੱਦਾ ਨਹੀਂ ਹੈ, ਇੱਥੇ ਨਾਲ ਖੁਦ ਮੁਖਤਿਆਰੀ ਦਾ ਮੁੱਦਾ ਜੁੜਦਾ ਹੈ, ਇੱਥੇ ਆਪਣੀ ਸਿਆਸੀ ਤਾਕਤ ਦਾ ਮੁੱਦਾ ਜੁੜਦਾ ਹੈ, ਠੀਕ ਹੈ ਨਾ ਜੀ?
ਹੂੰ। ਜੀ। ਹੂੰ ਹੂੰ।
ਤਾਂ ਮਤਲਬ ਇਹ ਨਹੀਂ ਹੈ ਕਿ ਉਹ ਕਹਿ ਰਹੇ ਆ ਕਿ ਵੀ ਅਸੀਂ ਤਖਤਾ ਪਲਟ ਕਰਨਾ, ਨਹੀਂ, ਉਹ ਆਪਦੀ ਪ੍ਰਤੀਨਿਧਤਾ ਚਾਹੁੰਦੇ ਆ, ਆਪਣੇ ਵੱਧ ਅਧਿਕਾਰ ਚਾਹੁੰਦੇ ਆ।
ਜੀ। ਹੂੰ ਹੂੰ ਹੂੰ।
ਪਰ ਇੰਡੀਆ 'ਚ ਖਤਰਾ ਤੇ ਰਹੇਗਾ ਨਾ ਇਸ ਚੀਜ਼ ਦਾ, ਕਿਉਂਕਿ ਜੈਨ ਜ਼ੀ ਦੀ ਸਭ ਤੋਂ ਜ਼ਿਆਦਾ ਗਿਣਤੀ ਹੁਣ ਇੱਥੇ ਹੀ ਆ।
ਜੀ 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 ਖੈਰ, thank you, ਮਿਹਰਬਾਨੀ ਤੁਹਾਡੀ।
Waheguru.
ਇੱਕ ਮਿੰਟ ਤੁਹਾਡਾ ਮੈਂ ਹੋਰ ਲੈਣਾ ਜੀ, ਇੱਕ ਜਾਣਕਾਰੀ ਮੈਂ ਜ਼ਰੂਰ ਹੋਰ ਲੈਣੀ ਆ, ਕਿਉਂਕਿ ਇਹ ਵੀ ਬੜੀ ਇੰਪੋਰਟੈਂਟ ਜਾਣਕਾਰੀ ਹੈ।